ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਲੁਧਿਆਣੇ ਸ਼ਹਿਰ ਗਹੌਰ ਦੇ ਵਿੱਚ ਪਹੁੰਚੇ ਸੀ ਦੋਸਤੋ। ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਜੋ ਗੱਡੀ ਟਾਟਾ ਦੀਆਂ ਬਹੁਤ ਵਧੀਆ ਤੇ ਨਵੀਆਂ ਨਵੀਆਂ ਗੱਡੀਆਂ ਦੋਸਤੋ ਉੱਥੇ ਬੋਲੀ ਦੇ ਵਿੱਚ ਲੱਗੀਆਂ ਹੋਈਆਂ ਨੇ ਦੋਸਤੋ। ਇਹ ਗੱਡੀ ਦੇਖ ਕੇ ਮਨ ਨੂੰ ਬਹੁਤ ਠੇਸ ਪਹੁੰਚਿਆ ਵੀ ਨਵੀਆਂ ਨਵੀਆਂ ਗੱਡੀਆਂ ਜੋ ਨੇ ਉਹਨਾਂ ਦੀਆਂ ਕਿਸ਼ਤਾਂ ਟੁੱਟ ਗਈਆਂ, ਟੁੱਟਣ ਤੋਂ ਬਾਅਦ ਇਹ ਗੱਡੀਆਂ ਨਿਲਾਮੀ ਤੇ ਲੱਗ ਗਈਆਂ ਨੇ। ਮਨ ਨੂੰ ਬਹੁਤ ਅਫਸੋਸ ਹੋਇਆ। ਬਹੁਤ ਸੋਹਣੀ ਕੰਡੀਸ਼ਨ ਗੱਡੀ ਦੇ ਅੰਦਰੋਂ ਦੋਸਤੋ ਪਈ ਸੀ, ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ ਵੀ ਇਹ ਗੱਡੀ ਦੀ ਵੀ ਅੱਜ ਨਿਲਾਮੀ ਹੋਣੀ ਆ ਕਿ ਗਰਦ ਮਿੱਟੀ ਇਹਦੇ ਉੱਪਰ ਕਿੰਨੀ ਕਿੰਨੀ ਜੰਮ ਗਈ ਆ। ਬਹੁਤ ਵਧੀਆ ਤੇ ਨਵੀਂ ਬਿਲਕੁਲ ਗੱਡੀ ਸੀ, ਦੇਖ ਸਕਦੇ ਹੋ ਤੁਸੀਂ। ਇਹ ਵੀ ਅੱਜ ਗੱਡੀ ਬੋਲੀ ਦੇ ਉੱਪਰ ਦੋਸਤੋ ਲੱਗੀ ਆ। ਦੇਖ ਸਕਦੇ ਹੋ ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਪਈ ਤੀ, ਹਾਰ ਸ਼ਿੰਗਾਰ ਕੇ ਰੱਖੀ ਵੀ ਤੀ। ਇਸ ਤੋਂ ਬਾਅਦ ਅਸ਼ੋਕਾ ਲੇਲੈਂਡ ਦੀ ਇਹ ਵੀ ਗੱਡੀ ਆ। ਇਸ ਤੋਂ ਬਾਅਦ ਆ ਟਾਟਾ ਦੀਆਂ ਗੱਡੀਆਂ ਨੇ ਜੋ ਇਹ ਵੀ ਦੋਸਤੋ ਬੋਲੀ ਦੇ ਉੱਪਰ ਅੱਜ ਲੱਗੀਆਂ ਹੋਈਆਂ ਨੇ। ਇਸ ਤੋਂ ਬਾਅਦ ਵੀ ਸਾਰੀਆਂ ਟਾਟਾ, ਅਸ਼ੋਕਾ ਲੇਲੈਂਡ ਵੱਡੀਆਂ ਬਾਡੀਆਂ ਵਾਲੀਆਂ ਜੋ ਗੱਡੀਆਂ ਨੇ ਦੋਸਤੋ। ਇਸ ਤੋਂ ਬਾਅਦ ਆਹ ਵੱਡੇ ਘੋੜੇ ਅਸ਼ੋਕਾ ਲੇਲੈਂਡ ਦੇ ਤੇ ਟਾਟਾ ਦੇ ਘੋੜੇ, ਇਹ ਵੀ ਦੋਸਤੋ ਅੱਜ ਉਰੇ ਨਿਲਾਮੀ ਦੇ ਉੱਪਰ ਲੱਗੇ ਹੋਏ ਸੀ। ਵੱਖ-ਵੱਖ ਤਰ੍ਹਾਂ ਦੀਆਂ ਗੱਡੀਆਂ ਦੇਖਣ ਨੂੰ ਦੋਸਤੋ ਉਰੇ ਮਿਲ ਜਾਣਗੀਆਂ। ਧੰਨਵਾਦ ਜੀ, ਵੀਡੀਓ ਨੂੰ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।